ਹਾਂਜੀ ਪੰਜਾਬੀਓ, ਕੀ ਹਾਲ ਆ ਜੀ? ਕੱਲ੍ਹ ਜਿਹੜਾ ਛਰਾਟਾ ਜਿਹਾ ਪੈ ਗਿਆ, ਵਧੀਆ ਹੋ ਗਿਆ। ਪਹਿਲਾਂ ਵੱਟ ਖੜ੍ਹਦੀ ਨਹੀਂ ਸੀਗੀ, ਥੱਲੇ ਢਲ ਜਾਂਦੀ ਸੀਗੀ। ਕੱਲ੍ਹ ਮੀਂਹ ਪੈ ਗਿਆ, ਉਹਦੇ ਨਾਲ ਜਿਹੜੀ ਵੱਟ ਆ ਹੁਣ ਐਨ ਪੂਰੀ ਪ੍ਰੈਸ ਹੋਈ ਜਾਂਦੀ ਆ। ਕੱਲ੍ਹ ਲਾਕਰ ਬੀਜਦੇ ਸੀਗੇ, ਅੱਜ ਬੀਜਦੇ ਆ ਡਾਇਮੰਡ। ਬਸ 10 ਕਿੱਲੇ ਰਹਿ ਗਏ ਬੀਜਣ ਵਾਲੇ। ਚੌਵਾਂ ਪੰਜਾਂ ਬੀਜੇ ਗਏ ਆ। ਹਾਂ।
ਉੱਪਰ ਚੜ੍ਹ ਦੇ।
ਡਾਈ ਦੇ ਨਾਲ ਸੁਪਰ ਮਿਕਸ ਕਰੀ ਜਾਂਦੇ ਆ, ਕੋਰੋਮੰਡਲ ਦਾ ਗਰੋ ਪਲੱਸ, ਵਧੀਆ ਰਿਜ਼ਲਟ ਆ ਇਹਦਾ। ਇਹ ਹੈਗੀ ਆ 110 ਦੀ ਪਰਾਲੀ, ਇਹਦੇ ਵਿੱਚ ਵਾਹੀ ਹੋਈ ਆ। ਸਾਨੂੰ ਪਹਿਲਾਂ ਲੱਗਦਾ ਸੀਗਾ ਵੀ ਆਹ ਜਿਹੜੀ ਸੈਂਪਲ ਮਸ਼ੀਨ ਆ, ਇਹ ਲੰਘਣੀ ਨਹੀਂ 110 ਵਿੱਚ ਦੀ, ਪਰ ਕੋਈ ਦਿੱਕਤ ਨਹੀਂ ਆਈ। ਖੇਤ ਵਧੀਆ ਤਿਆਰ ਹੋਏ ਹੋਏ ਆ।
ਕਿੰਨੇ ਦੀ ਮਿਲਦੇ ਚਨੇ ਦੀ?
ਰਾਮੂ।
2-2 ਲੀਟਰ ਹੈਗਾ ਲੋਟ, ਕਿੱਲੇ ਦੇ 93 ਵਾਲਾ ਲੋਟ।
ਆ ਬਾਈ ਦੀ ਸਾਡੇ ਦੀ ਉਂਗਲ ਵਿੱਚ ਆ ਗਈ ਸੀ, ਪੰਗੇ ਲੈਣੋਂ ਨਹੀਂ ਹਟਦਾ ਸੀਗਾ, ਚੁੰਡੀਆਂ 'ਚ ਹੱਥ ਮਾਰਦਾ ਸੀਗਾ, ਮੂਹਰੇ ਨਹੁੰ ਜਿਹਾ ਲਹਿ ਗਿਆ, ਪਰ ਫਿਰ ਵੀ ਡਟਿਆ ਹੋਇਆ ਕੰਮ ਤੇ।
ਦੇਖੋ ਜੀ, ਐਨ ਵੱਟ ਜਿਹੜੀ ਪੂਰੀ ਵਧੀਆ ਬਣ ਰਹੀ ਆ, ਕੋਈ ਵੀ ਦਿੱਕਤ ਨਹੀਂ ਪਰਾਲੀ ਦੀ। ਪਹਿਲੀ ਵਾਰੀ ਅਸੀਂ ਐਤਕੀ ਇਹ ਪੰਗਾ ਲਿਆ ਸੀ, ਪਰ ਕੰਮ ਵਧੀਆ ਲੱਗਿਆ। ਖੇਤ ਛੇਤੀ ਤਿਆਰ ਹੋ ਜਾਂਦੇ ਆ ਗੰਢਾਂ ਚੁਕਾਉਣ ਨਾਲੋਂ।
बारिश हो जाता है तो फिर बन गया बट्टा भी बनता है।
ਗੰਢਾਂ ਚੱਕਣ ਵਾਲੇ ਕਿਉਂਕਿ ਆਉਂਦੇ ਨਹੀਂ ਛੇਤੀ, ਤੇ ਹੁਣ ਨਾਲੇ ਜਿਹੜੀ ਖਾਦ ਬਣੂਗੀ ਪਰਾਲੀ ਦੀ, ਖੇਤਾਂ ਵਿੱਚ ਵੀ ਜਾਨ ਪਊਗੀ।
ਇਹ ਫਿਰ ਜਾ ਰਿਹਾ ਕੋਈ
ਦਿਖਾ ਨਖਰਾ।
ਆਈ ਨਾ ਕਰਾ ਮੜਾ ਜਾ। ਓਏ ਚੱਕੀ ਓਏ ਹਣ ਨਾ ਹਣ ਨਾ ਕਰਾ ਮੜਾ tractor ਚੱਕ ਲੱਗੇ ਚੱਕੀ ਮੜਾ ਜਾ ਚੱਕੀ ਚੱਕੀ
ਇਹਦੇ ਵਿੱਚ ਰਹਿੰਦਾ ਰੋਟਾਵੇਟਰ ਮਾਰਨ ਵਾਲਾ। ਉਹ ਬੱਲੇ ਤੇਰਾ ਨਖਰਾ।
ਕਿਆ ਇਹ ਆ ਚੱਕਦਾ ਤਾ ਬਾਈ, ਬੱਟੇ ਚੱਕਦਾ ਇਹ tractor ਦੇ ਬੱਟੇ ਚੱਕਦਾ ਇਹ।
ਇਹਨੂੰ ਦਵਾਉਂਦੇ ਆ ਛੋਟਾ ਗਾ ਚਾਰੇ ਚੱਕਿਆਂ ਵਾਲਾ।
ਆਹੋ ਆਹੋ,
ਆਹੋ
ਫੇਰ ਗੱਲ ਬਣੂ। ਹਾਂ ਚਲੋ ਭਾਈ, ਚੱਲ ਵੇ ਚੱਲ।
ਹਾਂ, ਫੇਰ ਗੱਲ ਬਣੂ। ਮੀਂਹ ਪੈਣ ਨਾਲ ਰਾਤ ਮੀਂਹ ਪੈ ਗਿਆ, ਵਧੀਆ ਹੀ ਹੋ ਗਿਆ ਕੰਮ ਇਹ। ਪਹਿਲਾਂ ਜਿਹੜੀ ਵੱਟ ਬਹੁਤ ਢਲਕਦੀ ਸੀਗੀ, ਕਿਉਂਕਿ ਖੇਤ ਖੁਸ਼ਕ ਹੋਏ ਹੋਏ ਸੀਗੇ, ਤੇ ਹੁਣ ਜਿਹੜੀ ਵੱਟ ਆ ਪੂਰੀ ਵਧੀਆ ਬਣ ਗਈ ਆ, ਐਨ ਜਮਾ ਠੁਕੀ ਜਾਂਦੀ ਆ ਵੱਟ। ਆਲੂ ਦਾ ਸਾਈਜ਼ ਪੂਰਾ ਵਧੀਆ ਠੀਕ ਆ। ਨਵਾਂ ਸੀਡ ਆ ਇਹ,
ਮਾਮੇ ਚਲੋ।
DAP ਤੇ ਸੁਪਰ ਮੈਕਸ ਕਰਕੇ ਪਾ ਰਹੇ ਆ ਜੀ। ਸੁਪਰ ਹੈਗਾ ਕੋਰੋਮੰਡਲ ਦਾ ਗਰੋ ਪਲੱਸ, ਵਧੀਆ ਰਿਜ਼ਲਟ ਆ ਇਹ ਸੁਪਰ ਦਾ।
ਇੱਧਰ ਰੱਖ ਦੇ ਸਾਈਡ ਤੇ ਇੱਥੇ। ਮੈਂ ਬੰਦੇ ਦੇ ਘਰੇ ਵੀਡੀਓ ਭੇਜ ਦੇਣੀ, ਇਹਦਾ ਮੂੰਹ ਦਿਖਾ ਦੇ ਚੱਜ ਨਾਲ। ਘਰ ਵਾਲੀ ਦੇਖ ਲੂ ਇਹਦੇ ਵੀ। ਉਹੀ ਆ ਹੁਸ਼ਿਆਰਪੁਰ ਭੇਜਣੀ ਆਪਾਂ, ਹੁਸ਼ਿਆਰਪੁਰ ਕ ਚਲੇ।
ਕਪੂਰਥਲੇ ਇਹ ਨਾਲ ਹੀ ਹੋਣੀ ਆ, ਉਹ ਕਿਹੜਾ ਕਪੂਰਥਲੇ ਹੋਣੀ ਆ।
ਇਹ ਗਈ ਹੋਈ ਆ ਨਹੀਂ ਕਹਿੰਦਾ ਹੁਣ ਤਾਂ
ਹਾਂ
ਕਿੱਥੇ ਗਈ ਆ।
ਸ਼ਾਬਾਸ਼।
ਇੱਕ ਆਹ ਬੰਦਾ ਰੱਖਿਆ ਹੋਇਆ ਆਪਣਾ 20 ਸਾਲਾਂ ਦਾ ਪੁਰਾਣਾ ਬੰਦਾ, ਇਹ ਚੰਗਾ।
ਹੈਂ?
ਇਹ ਪੁਰਾਣਾ ਬੰਦਾ ਆਪਣਾ 20 ਸਾਲਾਂ ਦਾ, ਇਹ ਕਾਰੀਗਰ ਬੰਦਾ ਹੈ।
ਇਹ ਰੱਖ ਲੈਣਾ ਆਪਾਂ।
ਪਰ ਇੱਕ ਵਹਿਮ ਤਾਂ ਇਹਨੂੰ ਸੂਟਾ ਲਾਉਣ।
ਸੂਟਾ ਤਾਂ ਸਾਰੇ ਲਾਉਂਦੇ ਆ ਇਹ। ਮੀਂਹ ਪੈਣ ਦੇ ਕਰਕੇ ਜਿਹੜੀਆਂ ਹੁਣ ਸਾਈਡਾਂ ਵਾ ਇਹ ਜੰਮ ਗਈਆਂ ਸੀਗੀਆਂ, ਜਦੋਂ ਟਰੈਕਟਰ ਘੁੰਮਦਾ ਫਿਰ ਮਿੱਟੀ ਪ੍ਰੈਸ ਹੋ ਜਾਂਦੀ ਆ। ਤੇ ਹੁਣ ਸਾਈਡਾਂ ਦੇ ਰੋਟਾਵੇਟਰ ਫੇਰਾਂਗੇ, ਇਹਦੇ ਨਾਲ ਫਿਰ ਵੱਟਾਂ ਫੇਰ ਵਧੀਆ ਬਣ ਜਾਂਦੀਆਂ, ਨਹੀਂ ਫਿਰ ਨੰਗੇ ਰਹਿ ਜਾਂਦੇ ਆ ਆਲੂ।